ਸਾਬਕਾ ਭਾਰਤੀ cricketer Zaheer Khan IPL franchise Lucknow Super Giants ਦੇ ਮੈਂਟਰ ਬਣ ਗਏ ਨੇ। LSG ਦੇ ਮਾਲਕ ਸੰਜੀਵ ਗੋਇੰਕਾ ਨੇ ਕੋਲਕਾਤਾ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਨਾਲ ਹੀ ਟੀਮ ਦੇ ਕਪਤਾਨ KL Rahul ਨੂੰ ਲੈ ਕੇ ਕਿਹਾ ਕਿ ਉਹ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਨੇ। ਲਖਨਊ ਵਿੱਚ ਹੁਣ ਜ਼ਹੀਰ ਯੁੱਗ ਦੀ ਸ਼ੁਰੂਆਤ ਹੋ ਗਈ ਹੈ। ਟੀਮ ਦੇ ਮਾਲਕ ਸੰਜੀਵ ਨੇ ਕਿਹਾ ਕਿ ਜ਼ਹੀਰ ਰਣਨੀਤੀ ਬਣਾਉਣ ਵਿੱਚ ਮਾਹਰ ਨੇ, ਇਸ ਦਾ ਟੀਮ ਨੂੰ ਫਾਇਦਾ ਮਿਲੇਗਾ। ਇਸ ਦੌਰਾਨ ਸੰਜੀਵ ਤੋਂ ਜਦੋਂ ਖਿਡਾਰੀਆਂ ਦੀ ਰਿਟੇਨ ਲਿਸਟ ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਹਾਲੇ ਰਿਟੇਨ ਤੇ ਰਿਲੀਜ਼ ਤੇ ਗੱਲ ਕਰਨ ਦੇ ਲਈ ਕਾਫੀ ਸਮਾਂ ਹੈ, ਕਿਸੇ ਵੀ ਤਰ੍ਹਾਂ ਦਾ ਫੈਸਲਾ ਵਿਚਾਰ ਕਰਨ ਦੇ ਬਾਅਦ ਹੀ ਲਿਆ ਜਾਵੇਗਾ। ਜ਼ਹੀਰ ਤੋਂ ਪਹਿਲਾਂ 2022 ਦੇ ਸੀਜ਼ਨ ਵਿੱਚ Gautam Gambhir LSG ਦੇ ਮੈਂਟਰ ਸਨ। ਗੰਭੀਰ 2023 ਵਿੱਚ ਕੋਲਕਾਤਾ ਨਾਈਟ ਰਾਈਡਰਸ ਦੇ ਮੈਂਟਰ ਬਣ ਗਏ ਸਨ, ਜਿਸ ਦੇ ਬਾਅਦ LSG mentor ਦੀ ਜਗ੍ਹਾ ਖਾਲੀ ਸੀ। ਲਖਨਊ ਵਿੱਚ ਫਿਲਹਾਲ ਬੋਲਿੰਗ ਕੋਚ ਦੀ ਪੋਸਟ ਖਾਲੀ ਹੈ। ਟੀਮ ਦੇ ਪਿਛਲੇ ਬੋਲਿੰਗ ਕੋਚ ਮੋਰਨੇ ਮਾਰਕਲ ਟੀਮ ਇੰਡੀਆ ਦੇ ਨਾਲ ਜੁੜ ਗਏ ਨੇ। ਅਜਿਹੇ ਵਿੱਚ ਜ਼ਹੀਰ ਮੈਂਟਰ ਦੇ ਨਾਲ-ਨਾਲ ਬੋਲਿੰਗ ਕੋਚ ਦੀ ਭੂਮਿਕਾ ਵੀ ਨਿਭਾ ਸਕਦੇ ਨੇ। ਜ਼ਹੀਰ 2018 ਤੋਂ 2022 ਤੱਕ ਮੁੰਬਈ ਇੰਡੀਅਨਸ ਦੇ ਕ੍ਰਿਕਟ ਡਾਇਰੈਕਟਰ ਰਹੇ ਨੇ। ਦੱਸ ਦਈਏ ਕਿ ਬਤੌਰ ਖਿਡਾਰੀ Zaheer Khan IPL ਵਿੱਚ ਤਿੰਨ ਟੀਮਾਂ ਵੱਲੋਂ ਖੇਡ ਚੁੱਕੇ ਨੇ। ਉਹ ਮੁੰਬਈ ਇੰਡੀਅਨਸ, ਰਾਇਲ ਚੈਲੰਜਰਸ ਬੈਂਗਲੁਰੂ ਤੇ ਦਿੱਲੀ ਡੇਅਰ ਡੈਵਿਲਸ ਦਾ ਹਿੱਸਾ ਰਹਿ ਚੁੱਕੇ ਨੇ। ਜ਼ਹੀਰ ਦੇ ਕੋਲ 100 IPL ਮੈਚਾਂ ਦਾ ਅਨੁਭਵ ਹੈ। 100 ਮੈਚਾਂ ਵਿੱਚ ਉਹਨਾਂ ਨੇ 102 ਵਿਕਟਾਂ ਲਈਆਂ। ਉਹਨਾਂ ਨੇ 2017 ਵਿੱਚ ਆਖਰੀ IPL match ਖੇਡਿਆ ਸੀ। Zaheer Khan LSG ਦੇ ਹੈੱਡ ਕੋਚ ਜਸਟਿਨ ਲੈਂਗਰ ਦੇ ਨਾਲ ਕੋਚਿੰਗ ਸਟਾਫ ਵਿੱਚ ਸ਼ਾਮਲ ਹੋਣਗੇ। Zaheer Khan ਨੇ ਭਾਰਤ ਵੱਲੋਂ 92 ਟੈਸਟ, 200 ਵਨਡੇ ਤੇ 17 T20 ਵਿਸ਼ਵ ਮੈਚ ਖੇਡੇ ਨੇ। ਉਹਨਾਂ ਦੇ ਨਾਮ ਤੇ 311 ਟੈਸਟ, 282 ਵਨਡੇ ਤੇ 17 T20 ਵਿਕਟਾਂ ਸ਼ਾਮਲ ਨੇ।